ਸੂਫੀ ਗਾਇਕ hansrajhans ਦੇ ਭਰਾ ਪਰਮਜੀਤ ਹੰਸ, ਜੀ ਹਾਂ, ਇਹਨਾਂ ਨੂੰ ਕੌਣ ਨਹੀਂ ਜਾਣਦਾ। ਇਹ ਹਰ ਮੁੱਦੇ ਤੇ ਬੇਬਾਕੀ ਦੇ ਨਾਲ ਆਪਣੀ ਰਾਏ ਰੱਖਦੇ ਨੇ। ਜੀ ਹਾਂ, ਬਿਨਾਂ ਕਿਸੇ ਡਰ ਤੋਂ ਇਹ ਹਰ ਸੱਚ ਸਾਹਮਣੇ ਲੈ ਕੇ ਆਉਂਦੇ ਨੇ। ਪਰ ਇਸ ਵਾਰ ਇਹਨਾਂ ਨੇ ਸੋਸ਼ਲ ਮੀਡੀਆ ਤੇ ਆਪਣੇ ਭਰਾ ਦੇ ਹੱਕ ਦੇ ਵਿੱਚ ਵੀਡੀਓ ਪੋਸਟ ਕੀਤੀ ਹੈ। ਜੀ ਹਾਂ, ਪਰਮਜੀਤ ਹੰਸ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਫੇਸਬੁੱਕ ਅਕਾਊਂਟ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਵਿੱਚ ਉਹ ਆਪਣੇ ਭਰਾ ਦੇ ਨਾਲ ਖੜੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਉਹਨਾਂ ਨੇ ਆਪਣੇ ਭਰਾ ਦੇ ਲਈ ਵੋਟਾਂ ਦੀ ਅਪੀਲ ਕੀਤੀ ਹੈ। ਸਭ ਨੂੰ ਪਤਾ ਹੈ ਕਿ ਲੋਕ ਸਭਾ ਚੋਣਾਂ ਨੇੜੇ ਨੇ। ਇੱਕ ਜੂਨ ਨੂੰ ਜੋ ਹੈ ਉਹਨਾਂ ਨੇ ਵੋਟ ਪਾਉਣ ਦੇ ਲਈ ਕਿਹਾ, ਉਹ ਵੀ hansrajhans ਉਹਨਾਂ ਨੂੰ, ਜੋ bjp ਤੋਂ ਉਮੀਦਵਾਰ ਨੇ। ਤੁਹਾਨੂੰ ਦੱਸ ਦਈਏ ਕਿ ਪਰਮਜੀਤ ਹੰਸ ਨੇ ਆਪਣੇ ਭਰਾ ਲਈ ਵੋਟ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ bjp ਸੈਂਟਰ ਦੇ ਵਿੱਚ ਹੈ, ਪਰ ਤੁਸੀਂ ਆਪਣੇ ਸੂਬੇ ਦਾ ਫਿਕਰ ਕਰੋ, ਯਾਨੀ ਕਿ ਪੰਜਾਬ ਸੂਬੇ ਦੇ ਵਿੱਚ ਤੁਸੀਂ ਵਿਕਾਸ ਬਾਰੇ ਸੋਚੋ। ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਇੱਕ ਗੱਲ ਧਿਆਨ ਨਾਲ ਸੁਣੋ ਤੇ ਗੌਰ ਕਰਿਓ ਕਿ bjp ਦੇ ਹੋਰ ਵੀ ਨੁਮਾਇੰਦੇ ਵੋਟਾਂ ਤੇ ਖੜੇ ਨੇ, ਪਰ ਸਿਰਫ hansrajhans ਭਾਜੀ ਦਾ ਹੀ ਵਿਰੋਧ ਕਿਉਂ ਹੋ ਰਿਹਾ ਹੈ। ਜੀ ਹਾਂ, ਉਹਨਾਂ ਨੇ ਵਿਰੋਧ ਕਰਨ ਵਾਲਿਆਂ ਨੂੰ ਵੀ ਫਟਕਾਰ ਲਗਾਈ ਹੈ। ਵਿਰੋਧ ਕਰਨ ਵਾਲਿਆਂ ਬਾਰੇ ਵੀ ਇਸ ਵੀਡੀਓ ਦੇ ਵਿੱਚ ਗੱਲ ਕੀਤੀ ਹੈ। ਕੀ ਕੁਝ ਕਿਹਾ ਉਹਨਾਂ ਨੇ, ਆਓ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣਦੇ ਹੋ ਕਿ ਵੱਡੇ ਭਾਈ ਸਾਹਿਬ ਇਲੈਕਸ਼ਨ ਲੜ ਰਹੇ ਨੇ ਇਸ ਵਾਰੀ। bjp centre ਦੀ ਸਰਕਾਰ ਹੈ, ਪਰ ਗੱਲ ਸੋਚਣ ਵਾਲੀ ਹੈ ਕਿ ਕਿਹੜਾ ਬੰਦਾ ਕੰਮ ਕਰਦਾ ਹੈ, ਕਿਹੜਾ ਨਹੀਂ ਕਰਦਾ। ਦਿੱਲੀ ਦੇ ਵਿੱਚ ਪਹਿਲਾਂ ਉਹਨਾਂ ਨੇ ਐਮਪੀ ਸਨ। ਤੁਸੀਂ ਜਿਹੜੇ ਦਿੱਲੀ ਵਿੱਚ ਰਹਿੰਦੇ ਨੇ, ਤੁਸੀਂ ਉਹਨਾਂ ਕੋਲੋਂ ਪਤਾ ਕਰਾ ਲਓ। ਜਿਹੜੇ ਕਹਿੰਦੇ ਕਿ ਕੰਮ ਨਹੀਂ ਕੀਤਾ, ਇੱਕ ਵਾਰੀ ਪਤਾ ਜ਼ਰੂਰ ਕਰਾ ਲਓ ਉੱਥੇ ਕੰਮ ਕੀਤਾ ਕਿ ਨਹੀਂ ਕੀਤਾ, ਕਿਉਂਕਿ ਹੰਸ ਭਾਜੀ ਵਾਂਗੂ ਘਰ ਤੋਂ ਸੰਨਿਆਸ ਕਿਸੇ ਵੀ ਐਮਪੀ ਨੇ, ਕਿਸੇ ਐਮਐਲਏ ਨੇ, ਕਿਸੇ ਨੇ ਅਜੇ ਤੱਕ ਨਹੀਂ ਲਿਆ, ਜਿੱਦਾਂ ਹੰਸ ਭਾਜੀ ਨੇ ਸੰਨਿਆਸ ਹੀ ਲੈ ਲਿਆ ਸੀ ਘਰ ਤੋਂ। ਕਿਤੇ ਘਰ ਦੇ ਫੰਕਸ਼ਨ ਵਿੱਚ ਹੀ ਆਉਂਦੇ ਹੁੰਦੇ ਸੀ, ਜਾਂ ਅਸੀਂ ਇੱਥੋਂ ਜਾਣਾ ਕੈਨੇਡਾ ਤੋਂ ਤਾਂ ਤਦ ਆਉਂਦੇ ਹੁੰਦੇ ਸੀ, ਜਾਂ ਫਿਰ ਕੋਈ ਜ਼ਰੂਰੀ ਕੋਈ ਕੰਮ ਹੋਵੇ ਜਲੰਧਰ ਦੇ ਵਿੱਚ ਆਉਂਦੇ ਸੀ। ਅਦਰਵਾਈਜ਼ ਪਰਮਾਨੈਂਟਲੀ ਉੱਥੇ ਅੱਡਾ ਬਣਾ ਲਿਆ ਸੀ, ਘਰ ਬਾਰ ਸਾਰਾ ਕੁਝ ਜਿਹੜਾ ਹੁੰਦਾ ਸਰਕਾਰੀ ਉਹਦੇ ਵਿੱਚ। ਤੇ ਕੰਮ ਬਹੁਤ ਕੀਤੇ ਨੇ, ਜਿਨ੍ਹਾਂ ਨੂੰ ਤੇ ਪਤਾ ਆ ਉਹ ਜ਼ਰੂਰ ਦੱਸਣ ਪੰਜਾਬ ਵਾਲਿਆਂ ਨੂੰ ਕੰਮ ਕੀਤੇ ਨੇ। ਤੇ ਜੇ ਤੁਹਾਡੇ ਕੋਲ ਦਿੱਲੀ ਵਿੱਚ ਉਸ ਏਰੀਏ 'ਚ ਹੈਗੇ ਤਾਂ ਪਤਾ ਜ਼ਰੂਰ ਕਰਾਇਓ ਕਿ ਕੰਮ ਕੀਤੇ ਨੇ ਕਿ ਨਹੀਂ ਕੀਤੇ ਨੇ, ਕਿਉਂਕਿ ਮੈਂ ਹਮੇਸ਼ਾ ਇਨ ਟੱਚ ਰਹਿਣਾ ਭਾਜੀ ਦੇ ਨਾਲ ਤੇ ਮੈਨੂੰ ਪਤਾ ਕੰਮ ਕੀਤੇ ਨੇ। ਤੁਸੀਂ ਉਹਨਾਂ ਦੇ ਪੇਜ ਤੇ ਜਾ ਕੇ ਕੀਤੇ ਹੋਏ ਕੰਮਾਂ ਨੂੰ ਦੇਖ ਵੀ ਸਕਦੇ ਹੋ, ਉਹਨਾਂ ਦੇ ਪੇਜ ਤੇ ਜਾ ਕੇ, ਜਿਹੜਾ ਪਰਸਨਲ ਉਹਨਾਂ ਦਾ ਪੇਜ ਹੈਗਾ। ਗੱਲ ਇਹ ਹੈ ਕਿ ਬੇਸ਼ੱਕ bjp ਚਰਚਾ ਦੇ ਵਿੱਚ ਆ, ਪਰ ਉਹ ਸੈਂਟਰ ਸਰਕਾਰ ਆ। ਅਸੀਂ ਦੇਖਣਾ ਆਪਣਾ ਸੂਬਾ, ਸਾਡੇ ਸੂਬੇ ਲਈ ਕੌਣ ਕੰਮ ਕਰਦਾ, ਇਹ ਦੇਖਣਾ ਜ਼ਰੂਰੀ ਆ। ਜੇ ਅਸੀਂ ਸੈਂਟਰ ਦੀ ਸਰਕਾਰ ਨੂੰ ਦੇਖ ਦੇਖ ਕੇ ਆਪਣਾ ਸੂਬਾ ਖਰਾਬ ਕਰਨਾ, ਤੇ ਫਿਰ ਤੁਸੀਂ ਬੇਸ਼ੱਕ ਨਾ ਵੋਟਾਂ ਪਾਇਓ, ਜਿਹਨੂੰ ਮਰਜ਼ੀ ਜਿਤਾਓ ਤੁਸੀਂ। ਕੰਮ ਦੇਖੋ, ਮਹੀਨਾ ਇੱਕ ਹੈ ਹੋਰ, ਤੁਸੀਂ ਇੱਕ ਵਾਰੀ, ਮੈਂ ਅੱਜ ਗੱਲ ਇਹ ਹੈ ਕਿ ਵਿਰੋਧ ਦੀ ਗੱਲ ਕਰਨੀ, ਤੁਸੀਂ ਮਹੀਨਾ ਇੱਕ ਆ ਸਿਰਫ, ਤੁਸੀਂ ਦੇਖਿਓ ਕੰਮ ਹੁੰਦਾ, ਇਹ ਗਰੰਟੀ ਆ ਮੇਰੀ, ਕਿਉਂਕਿ ਮੈਨੂੰ ਪਤਾ ਉਸ ਬੰਦੇ ਦੇ ਸੁਭਾਅ ਦਾ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲਾ ਬੰਦਾ। ਅਸੀਂ ਉੱਥੇ ਬੇਸ਼ੱਕ ਉਹ ਸਰਕਾਰੀ ਘਰ ਆ, ਪਰ ਉਸ ਘਰ ਦੇ ਵਿੱਚ ਵੀ ਬੜਾ ਹੀ ਕੁਛ ਆਪ ਅਸੀਂ ਜਲੰਧਰ ਤੋਂ ਲਿਜਾ ਲਿਜਾ ਕੇ ਉਹਨਾਂ ਨੇ ਰੱਖ ਦਿੱਤਾ ਸੀਗਾ, ਸਰਕਾਰਾਂ ਤੇ ਨਾ ਬੋਝ ਪਵੇ, ਕਿਉਂਕਿ ਆਪ ਸਾਰਾ ਕੁਝ ਕਰਨ ਉਹ ਜਾਣਦੇ ਨੇ। ਸੋ ਇਸ ਕਰਕੇ ਗੱਲ ਇਹ ਹੈ ਕਿ ਤੁਸੀਂ ਆਪਣੇ ਸੂਬੇ ਬਾਰੇ ਸੋਚੋ, ਸੈਂਟਰ ਸਰਕਾਰ ਨਾ ਸੋ ਉੱਥੋਂ ਪੈਸੇ ਲਿਆਉਣੇ, ਉੱਥੋਂ ਬਜਟ ਜਿਹੜੇ ਜੋ ਵੀ ਉੱਥੋਂ ਫੰਡ ਸ਼ੰਡ ਹੁੰਦੇ ਨੇ ਲਿਆਉਣੇ, ਉਹ ਇਹਨਾਂ ਦਾ ਕੰਮ ਆ। ਨਾ ਲਿਆਉਣ, ਨਾ ਸੂਬੇ ਲਈ ਕੰਮ ਕਰਨ, ਤੇ ਅੱਗੇ ਕਿਹੜਾ ਵੋਟਾਂ ਫੇਰ ਆਈਆਂ ਲਓ, ਆਪਣਾ ਤੁਸੀਂ ਸੋਚ ਲਿਓ। ਔਰ ਆਲਰੇਡੀ ਉਹਨਾਂ ਨੇ ਅਨਾਉਂਸ ਕੀਤਾ ਕਿ ਮੈਂ ਇੱਥੇ ਹੀ ਰਵਾਂਗਾ, ਫਰੀਦਕੋਟ ਵਿੱਚ ਹੀ ਰਵਾਂਗਾ ਜ਼ਿਆਦਾ। ਮੈਨੂੰ ਪਤਾ ਆ ਉਹਨਾਂ ਨੇ ਉੱਥੇ ਹੀ ਰਹਿਣਾ ਜ਼ਿਆਦਾ, ਕਿਉਂਕਿ ਵੈਸੇ ਵੀ ਧਰਤੀ ਤੁਹਾਨੂੰ ਪਤਾ ਬਾਬਾ ਫਰੀਦ ਦੀ ਹੈ ਤੇ ਉਹਨਾਂ ਦੀ ਰੂਹ ਇਹੋ ਜਿਹੀ ਹੈ ਕਿ ਉਹਨਾਂ ਨੂੰ ਤੇ ਉੱਥੇ ਦਿਲ ਹੀ ਲੱਗ ਜਾਣਾ, ਕੰਮ ਵੀ ਕਰਨਗੇ। ਗੱਲ ਇਹ ਹੈ ਕਿ ਵਿਰੋਧ ਜਿਹੜਾ ਹੋ ਰਿਹਾ, ਦੇਖੋ ਹੋਰ ਵੀ ਬਹੁਤ ਨੁਮਾਇੰਦੇ ਖੜੇ ਨੇ bjp ਦੇ ਉਸ ਏਰੀਏ ਵਿੱਚ ਜਾਂ ਉਹ ਪੰਜਾਬ ਦੇ ਵਿੱਚ, ਹੋਰ ਸਾਰੇ ਸੂਬਿਆਂ ਦੇ ਵਿੱਚ। ਇੱਕ ਇੱਕ ਤੁਹਾਨੂੰ ਪਤਾ ਇੱਕ ਇੱਕ ਪਾਰਟੀ ਦੇ ਇੱਕ ਇੱਕ ਨੁਮਾਇੰਦਾ ਹਰ ਸੂਬੇ ਦੇ ਵਿੱਚ ਆ। ਪਰ ਗੱਲ ਇਹ ਕਿ ਵਿਰੋਧ ਸਿਰਫ ਔਰ ਸਿਰਫ hansrajhans ਦਾ ਹੀ ਕਿਉਂ ਕੀਤਾ ਜਾ ਰਿਹਾ, ਇਹ ਸੋਚਣ ਵਾਲੀ ਗੱਲ ਆ। ਇਹ ਕਰਾਇਆ ਜਾ ਰਿਹਾ ਜਾਂ ਕੀ ਇਹਦੇ ਪਿੱਛੇ ਮਨਸ਼ਾ ਲੋਕਾਂ ਦੀ, ਆਮ ਲੋਕਾਂ ਦੀ ਨਹੀਂ, ਜਿਹੜੇ ਇਸ ਸੱਤਾ ਦੇ ਵਿੱਚ ਨੇ, ਜਿਹੜੇ ਲੋਕੀ ਦੁਖੀ ਨੇ ਇਹਨਾਂ ਗੱਲਾਂ ਤੋਂ ਵੀ ਯਾਰ ਕਿਤੇ ਆ ਨਾ ਜਾਵੇ, ਕਿਉਂਕਿ ਉਸ ਬੰਦੇ ਨੇ ਕੰਮ ਬਹੁਤ ਕਰਾ ਦੇਣੇ ਤੇ ਫੇਰ ਤੁਹਾਨੂੰ ਪੱਕਾ ਚੁਣਨਾ ਪੈਣਾ, ਇਹ ਵੀ ਗਰੰਟੀ ਹੈ। ਤੇ ਗੱਲ ਇਹ ਹੈ ਕਿ ਸਿਰਫ ਔਰ ਸਿਰਫ hansrajhans ਦਾ ਵਿਰੋਧ ਹੀ ਕਿਉਂ ਕੀਤਾ ਜਾ ਰਿਹਾ? ਇਸ ਕਰਕੇ ਕਿ ਐਸਸੀ ਪਰਿਵਾਰ ਦੇ ਵਿੱਚੋਂ, ਐਸਸੀ ਪਰਿਵਾਰ ਵਿੱਚੋਂ ਹੋਣਾ ਕੀ ਗੁਨਾਹ ਆ? ਕੀ ਸਾਰੇ ਸਰਮਾਏਦਾਰ ਹੀ ਸਾਰੀ ਉਮਰ ਪੀੜ੍ਹੀ ਦਰ ਪੀੜ੍ਹੀ ਰਾਜ ਕਰਨਗੇ ਪੰਜਾਬ ਤੇ? ਇੱਕ ਪਾਸੇ ਅਸੀਂ ਕਹਿੰਦੇ ਬਦਲਾਅ ਹੋਣਾ ਚਾਹੀਦਾ, ਇੱਕ ਪਾਸੇ ਅਸੀਂ ਲੋਕਾਂ ਦੇ ਮਗਰ ਲੱਗ ਕੇ ਵਿਰੋਧ ਕਰਨ ਲੱਗ ਜਾਂਦੇ ਹਾਂ। ਮੈਂ ਕਿਸਾਨ ਅੰਦੋਲਨ ਵੇਲੇ ਇਸ ਵਾਰੀ ਬਹੁਤ ਘੱਟ ਜੁੜਿਆ ਨਾਲ, ਕਿਉਂਕਿ ਇਸ ਵਾਰੀ ਕਿਸਾਨ ਅੰਦੋਲਨ ਰੁਲ ਗਿਆ ਕੁਛ ਇੱਕ ਲੋਕਾਂ ਦੀ ਵਜ੍ਹਾ ਕਾਰਨ, ਪਰ ਪਿਛਲੇ ਕਿਸਾਨ ਅੰਦੋਲਨ ਵਿੱਚ ਮੈਂ ਤਨੋਂ ਮਨੋਂ ਧਨੋਂ ਵੀ ਲੱਗਿਆ ਰਿਹਾ ਨਾਲ। ਹਾਲਾਂਕਿ ਮੇਰਾ ਭਰਾ ਐਮਪੀ ਸੀਗਾ bjp ਦਾ, ਔਰ ਹੰਸ ਭਾਜੀ ਨੇ ਵੀ ਕਦੇ ਨੈਗੇਟਿਵ ਗੱਲ ਨਹੀਂ ਉਦੋਂ ਕੀਤੀ ਜਦੋਂ ਐਮਪੀ, ਜਦੋਂ ਕਿਸਾਨ ਅੰਦੋਲਨ ਚੱਲਦਾ ਵੀ ਸੀਗਾ, bjp ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹ ਕਿਸੇ ਵੀ ਤਰ੍ਹਾਂ ਖੱਬਿਓ ਸੱਜਿਓ ਗੱਲ ਕਰਦੇ ਰਹੇ ਕਿਸਾਨਾਂ ਦੇ ਹੱਕ ਵਿੱਚ। ਤੁਸੀਂ ਵੀਡੀਓ ਕੱਢ ਕੱਢ ਕੇ ਦੇਖ ਸਕਦੇ ਹੋ। ਤੇ ਤੁਸੀਂ ਸੋਚੋ ਵੀ ਜਿਹੜਾ ਬੰਦਾ ਉਸ ਪਾਰਟੀ 'ਚ ਹੁੰਦਿਆਂ ਸੁਣਦਿਆਂ ਵੀ ਓਪੋਜੀਸ਼ਨ ਦੇ ਮਗਰ ਲੱਗ ਕੇ ਜਿਹੜਾ ਸਾਰਾ ਕੁਝ ਹੋਇਆ ਸੀਗਾ ਬੋਲਦਾ ਰਵੇ ਬੰਦਾ, ਤੇ ਉਹ ਬੰਦਾ ਕਿਉਂ ਨਹੀਂ ਕੰਮ ਕਰੇਗਾ?
ਇਹ ਸਾਨੂੰ ਸਮਝਣਾ ਚਾਹੀਦਾ ਕਿ ਲੋਕੀ ਤਾਂ ਬਹੁਤ ਚਮਚਗਿਰੀ ਕਰਦੇ ਨੇ, ਬਹੁਤ ਕੁਝ ਕਰਦੇ ਨੇ। ਇਹ ਸਾਨੂੰ ਸਮਝਣ ਦੀ ਲੋੜ ਹੈ ਕਿ ਇਹ ਕੁਦਰਤੀ ਗੱਲ ਆ, ਕੋਈ ਵੀ ਹੋਵੇ, ਮੈਂ ਤੁਸੀਂ ਕੋਈ ਵੀ ਹੋਵੇ, ਜਿਸ ਪਾਰਟੀ ਦੇ ਨਾਲ ਤੁਸੀਂ ਜੁੜੇ ਹੋਏ ਆ ਉਹਨੇ ਉਹਦੇ ਨਾਲ ਵਫਾਦਾਰੀ ਕਰਨੀ ਹੀ ਪੈਂਦੀ ਆ ਔਰ ਕਰਨੀ ਹੀ ਚਾਹੀਦੀ ਵੀ ਹੈ ਜਿੰਨਾ ਤੁਸੀਂ ਜੁੜ ਗਏ ਹੋ। ਪਹਿਲੀਆਂ ਦੋ ਪਾਰਟੀਆਂ ਕਿਉਂ ਛੱਡੀਆਂ ਸੀ, ਮੈਂ ਪਿਛਲੀ ਵੀਡੀਓ 'ਚ ਬਹੁਤ ਡਿਟੇਲ ਨਾਲ ਮੈਂਸ਼ਨ ਕਰ ਚੁੱਕਾ ਕਿ ਉਹਦੇ ਵਿੱਚ ਇਹ ਨਹੀਂ ਸੀਗਾ ਕਿ ਸੀਟ ਕਰਕੇ, ਉਹਦੇ ਵਿੱਚ ਅਣਖਾਂ ਦੀ ਗੱਲ ਸੀ, ਉਹਦੇ ਵਿੱਚ ਗੈਰਤ ਦੀ ਗੱਲ ਸੀ, ਕਿਉਂਕਿ ਉਹਨਾਂ ਨੇ ਗੈਰਤ ਨੂੰ ਲਲਕਾਰਿਆ ਸੀ ਭਾਜੀ ਦੀ ਨੂੰ। ਤੇ ਜੇ ਬੇਗੈਰਤ ਹੁੰਦਾ, ਜਿਵੇਂ ਅੱਜ ਕੱਲ੍ਹ ਲੋਕੀ ਕਰਦੇ ਹੀ ਨੇ ਲੀਡਰ, ਜੇ ਉਦਾਂ ਦੇ ਹੁੰਦੇ ਤਾਂ ਫਿਰ ਲੱਗੇ ਰਹਿੰਦੇ ਆਪਣੀ ਮਰਜ਼ੀ ਨਾਲ, ਕਹਿੰਦੇ ਛੱਡੋ ਯਾਰ ਕੋਈ ਨਹੀਂ, ਇੱਥੇ ਰੋਟੀ ਪਾਣੀ ਤਾਂ ਮਿਲ ਰਿਹਾ ਨਾ। ਪਰ ਨਹੀਂ, ਇਦਾਂ ਨਹੀਂ, ਉਹ ਗੈਰਤ ਵਾਲੇ ਐਸੀ ਪਰਿਵਾਰ ਵਿੱਚੋਂ ਆ। ਸੋ ਮੈਂ ਅੱਜ ਤੁਹਾਨੂੰ ਬੇਨਤੀ ਵੀ ਕਰਦਾ ਕਿ ਇੱਕ ਵਾਰੀ ਮੌਕਾ ਦੇ ਕੇ ਦੇਖੋ। ਮੇਰਾ ਭਰਾ ਆ, ਮੈਂ ਭਰਾ ਮੇਰੇ ਵੱਡੇ ਭਾਈ ਨੇ, ਉਹ ਛੋਟੇ ਭਰਾ ਹੋਣ ਦੇ ਨਾਤੇ ਮੇਰਾ ਹੱਕ ਵੀ ਬਣਦਾ ਤੇ ਮੇਰਾ ਫਰਜ਼ ਵੀ ਬਣਦਾ ਕਿ ਉਹਨਾਂ ਲਈ ਵੋਟਾਂ ਦਾ ਸੱਦਾ ਦੇਵਾਂ। ਸੋ ਜ਼ਰੂਰ, ਨੋ ਮੈਟਰ ਤੁਸੀਂ ਕਿਸ ਬਰਾਦਰੀ ਚੋਂ, ਕਿਸ ਕਾਸਟ ਵਿੱਚੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਇੱਕ ਵਾਰੀ ਤੁਸੀਂ ਜਿਤਾ ਕੇ ਦੇਖੋ ਹੰਸ ਭਾਜੀ ਨੂੰ। ਮੈਂ ਵੀ ਨਾਲ ਖੜਾ, ਤੁਸੀਂ ਮੇਰੀਆਂ ਵੀਡੀਓ ਸੰਭਾਲ ਰਹੇ ਹੋ, ਨਾ ਕੰਮ ਹੋਵੇ ਤਾਂ ਸਾਨੂੰ ਦੋਨਾਂ ਭਰਾਵਾਂ ਨੂੰ ਤੁਸੀਂ ਪੁੱਛ ਸਕਦੇ ਹੋ। ਸੋ ਮੇਰੀ ਅਪੀਲ ਆ ਕਿ ਪਹਿਲੀ ਜੂਨ ਨੂੰ ਤੁਸੀਂ ਇੱਕ ਵਾਰੀ ਲਾ ਦਿਓ ਮੋਹਰ, ਤੇ ਫਿਰ ਤੁਹਾਨੂੰ ਲੱਗੇ ਕਿ ਨਹੀਂ ਕੰਮ ਹੋ ਰਿਹਾ, ਫਿਰ ਤੁਹਾਡੀ ਮਰਜ਼ੀ ਆ, ਪਰ ਇੱਕ ਵਾਰੀ ਤੁਸੀਂ ਜ਼ਰੂਰ ਇਹ ਹੀਲਾ ਵਸੀਲਾ ਕਰੋ ਤੇ ਮੌਕਾ ਦਿਓ। ਵਿਰੋਧੀਆਂ ਦੇ ਮਗਰ ਨਾ ਲੱਗਿਆ ਕਰੋ, ਜਿਹੜੇ ਵਿਰੋਧ ਕਰਨ ਵਾਲੇ ਨੇ। ਵਿਰੋਧ ਕਰਨਾ ਤੁਹਾਡਾ ਹੱਕ ਆ, ਇਹ ਵੀ ਤੁਹਾਡਾ ਡੈਮੋਕ੍ਰੇਟਿਵ ਹੱਕ ਆ। ਜੇ ਕਿਸੇ ਦਾ ਇਲੈਕਸ਼ਨ ਲੜਨਾ ਡੈਮੋਕ੍ਰੇਟਿਵ ਹੱਕ ਆ, ਫਰਜ਼ ਹੱਕ ਆ, ਤੇ ਫਿਰ ਤੁਹਾਡਾ ਵਿਰੋਧ ਕਰਨਾ ਵੀ ਹੱਕ ਆ। ਪਰ ਵਿਰੋਧ ਕਰਨ ਦਾ ਤਰੀਕਾ ਬੜਾ ਗਲਤ ਆ। ਤੁਸੀਂ ਗੱਡੀਆਂ ਭੰਨਣ ਲੱਗ ਜਾਂਦੇ ਹੋ, ਗਾਲੋ ਬਾਲੀ ਹੋ ਜਾਂਦੇ ਹੋ। ਇੱਥੇ ਸਾਡੇ ਵਿਰੋਧ ਹੁੰਦੇ ਨੇ ਕੈਨੇਡਾ ਵਿੱਚ ਕਈਆਂ ਚੀਜ਼ਾਂ ਦੇ, ਪਰ ਬਹੁਤ ਸੋਹਣੇ ਤਰੀਕੇ ਨਾਲ, ਸੁਚੱਜੇ ਤਰੀਕੇ ਨਾਲ, ਜਿਹੜੇ ਗੋਰੇ ਕਰਦੇ ਨੇ, ਸਾਡੇ ਤੇ ਇੱਥੇ ਵੀ ਉਦਾਂ ਹੀ ਕਰਦੇ ਨੇ। ਸੋ ਵਿਰੋਧ ਜੇ ਕਦੇ ਕਰਨਾ ਵੀ ਹੈ ਤੇ ਤੁਸੀਂ ਸਵਾਲ ਕਰੋ, ਸਵਾਲ ਕਰੋ ਜੋ ਵੀ ਤੁਹਾਡੇ, ਮੈਂ ਤਾਂ ਪਿਛਲੀ ਵੀਡੀਓ 'ਚ ਇਹ ਵੀ ਕਿਹਾ ਸੀ, ਤੁਸੀਂ ਜਿਹੜੇ ਤੁਹਾਡੇ ਵੋਟਾਂ ਲੈਣ ਆਉਂਦੇ ਲਿਖਾਓ ਉਹਨਾਂ ਕੋਲੋਂ ਐਗਰੀਮੈਂਟ, ਕਿਉਂਕਿ ਹਰ ਸਾਲ ਹੀ ਹਰ ਹਰ ਪੰਜ ਸਾਲ ਬਾਅਦ ਲੋਕੀ ਵਾਅਦੇ ਤੇ ਕਰ ਹੀ ਜਾਂਦੇ ਨੇ। ਤੁਸੀਂ ਲਿਖਾਓ ਆਹ ਸਾਡੀਆਂ ਮੰਗਾਂ, ਦਸ ਵੀ ਐਮਪੀ ਜੇ ਤੈਨੂੰ ਅਸੀਂ ਬਣਾਉਂਦੇ ਆ ਜਾਂ ਐਮਐਲਏ ਬਣਾਉਂਦੇ ਆ, ਕੋਈ ਵੀ ਅਹੁਦਾ ਤੁਹਾਨੂੰ ਦਿੰਦੇ ਆ, ਕਿੰਨੀ ਦੇਰ ਵਿੱਚ ਇਹ ਸਾਡੇ ਕੰਮ ਹੋ ਜਾਣਗੇ, ਤੇ ਜੇ ਜਿਹੜਾ ਤੁਸੀਂ ਸਮਾਂ ਇਹਦੇ ਵਿੱਚ ਲਿਖਿਆ ਜੇ ਉਸ ਸਮੇਂ ਦੇ ਵਿੱਚ ਨਹੀਂ ਹੁੰਦੇ ਤੇ ਫਿਰ ਉਹਦਾ ਕੀ ਤੁਹਾਨੂੰ ਰਿਜ਼ਲਟ ਦਈਏ। ਇਹ ਸਾਰਾ ਕੁਝ ਲਿਖਾ ਲਿਆ ਕਰੋ, ਜੇ ਕਾਨੂੰਨ ਹੈਗਾ ਉੱਥੇ ਤਾਂ ਲਿਖਾਉਣ ਦਾ ਜ਼ਰੂਰ ਲਿਖਾ ਲਿਆ ਕਰੋ। ਸੋ ਅਖੀਰ 'ਚ ਫਿਰ ਬੇਨਤੀ ਹੈ, ਭਰਾ ਹੋਣ ਦੇ ਨਾਤੇ ਮੇਰਾ ਫਰਜ਼ ਹੈ, ਮੇਰੀ ਡਿਊਟੀ ਵੀ ਹੈ ਕਿ ਤੁਸੀਂ ਜ਼ਰੂਰ ਭਰਾ ਨੂੰ ਜਿਤਾ ਕੇ ਤੇ ਇੱਕ ਵਾਰੀ ਫੇਰ ਭੇਜੋ ਉੱਥੇ, ਤਾਂ ਕਿ ਤੁਹਾਡੀ ਆਵਾਜ਼ ਨੂੰ ਆਪਣੇ ਸ਼ਾਇਰਾਨਾ ਤੇ ਤੇ ਗਾਇਨਾਈ ਦੇ ਗਾਣੇ ਦੇ ਅੰਦਾਜ਼ ਦੇ ਵਿੱਚ ਉੱਥੇ ਗੱਲ ਤੁਹਾਡੀ ਜ਼ਰੂਰ ਪਹੁੰਚਾ ਸਕਣ, ਕਿਉਂਕਿ ਉਹ ਬਹੁਤ ਸੂਝਵਾਨ ਆ, ਗੱਲ ਕਰਨੀ ਆਉਂਦੀ, ਇਹ ਵੀ ਤੁਹਾਨੂੰ ਪਤਾ ਹੀ ਹੈ। ਬਾਕੀ ਇਹ ਵੀ ਕਈ ਵਾਰੀ ਗੁੱਸੇ ਵਿੱਚ ਬੜਾ ਹੀ ਕੁਝ ਕਹਿ ਹੋ ਜਾਂਦਾ, ਬੜੀਆਂ ਤੁਸੀਂ ਵੀਡੀਓ ਭੇਜਦੇ ਹੁੰਦੇ ਹੋ। ਹਰ ਵਾਲੇ ਹਰ ਵੇਲੇ ਬੰਦਾ ਕਿਸੇ ਇੱਕ ਮੂਡ ਦੇ ਵਿੱਚ ਨਹੀਂ ਹੁੰਦਾ। ਤੁਸੀਂ ਵੀ ਇਨਸਾਨ ਹੋ, ਮੈਂ ਵੀ ਇਨਸਾਨ ਆ, ਸਾਰੇ ਇਨਸਾਨ ਆ। ਕਈ ਵਾਰੀ ਜਦੋਂ ਸੋਸ਼ਲ ਮੀਡੀਆ ਵਾਲੇ ਜਾਂ ਵੱਡੇ ਵੱਡੇ ਚੈਨਲ ਵਾਲੇ ਆ ਕੇ ਮੂੰਹ 'ਚ ਮਾਈਕ ਦਿੰਦੇ ਆ, ਧੱਕੇ ਨਾਲ ਸਵਾਲ ਪੁੱਛਦੇ ਆ, ਇੱਕੋ ਹੀ ਗੱਲ ਸਵਾਲ ਨੂੰ ਰਿਪੀਟ, ਫਿਰ ਕੁਦਰਤੀ ਗੱਲ ਆ ਬੰਦਾ ਥੋੜਾ ਹਾਈਪਰ ਹੋ ਜਾਂਦਾ। ਸੋ ਪਲੀਜ਼ ਉਹਨਾਂ ਚੀਜ਼ਾਂ ਨੂੰ ਇਗਨੋਰ ਕਰਕੇ ਇੱਕ ਮੌਕਾ ਜ਼ਰੂਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.